ਬਾਡੀ ਬਿਲਡਰ ਵਰਿੰਦਰ ਘੁੰਮਣ ਦੇ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਦੇ ਵੱਲੋਂ ਜਲੰਧਰ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ। ਪਰਿਵਾਰ ਦਾ ਇਲਜ਼ਾਮ ਹੈ ਕਿ ਜਿੱਥੇ ਇਲਾਜ ਦੇ ਦੌਰਾਨ ਘੁੰਮਣ ਦੇ ਨਾਲ ਕੋਈ ਹਾਦਸਾ ਨਹੀਂ ਹੋਇਆ, ਬਲਕਿ ਉਹਨਾਂ ਦਾ ਕਤਲ ਕੀਤਾ ਗਿਆ। ਵਰਿੰਦਰ ਘੁੰਮਣ ਦੇ ਪਿਤਾ ਨੇ ਇਲਜ਼ਾਮ ਲਾਇਆ ਕਿ ਉਹਨਾਂ ਦਾ ਪੁੱਤਰ ਬਿਲਕੁਲ ਸਹੀ ਸਲਾਮਤ ਸੀ, ਆਪਰੇਸ਼ਨ ਦੇ ਲਈ ਘਰੋਂ ਗਿਆ, ਆਪਰੇਸ਼ਨ ਥੀਏਟਰ ਦੇ ਵਿੱਚ ਗਿਆ ਤੇ ਹਸਪਤਾਲ ਵਾਲਿਆਂ ਦਾ ਕਹਿਣਾ ਹੈ ਕਿ ਸਿਰਫ ਅੱਧੇ ਘੰਟੇ ਦੀ ਸਰਜਰੀ ਹੈ, ਪਰ ਬਾਅਦ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਪੁੱਤ ਦੀ ਲਾਸ਼ ਸੌਂਪੀ ਗਈ ਹੈ। ਉਹਨਾਂ ਅਪੀਲ ਕੀਤੀ ਹੈ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਧਿਆਨ ਦੇਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ।
ਇਹ ਡਾਕਟਰਾਂ ਨੇ ਬਹੁਤ ਗਲਤ ਕੰਮ ਕੀਤਾ ਸਾਡੇ ਨਾਲ। ਸਾਢੇ ਅੱਠ ਵਜੇ ਦਾ ਬੱਚਾ ਮੇਰਾ ਖੜਿਆ ਰਾਤ ਸਾਢੇ ਪੰਜ ਵਜੇ ਮੈਨੂੰ ਜਾ ਕੇ ਦੱਸਿਆ ਵੀ ਡੈਡ ਬੋਡੀ। ਤੁਹਾਨੂੰ ਅੱਧਾ ਘੰਟਾ ਪੰਜ ਮਿੰਟ, ਅੱਧਾ ਘੰਟਾ ਪੰਜ ਮਿੰਟ ਇਹੀ ਕਰਦੇ ਰਹੇ ਨੇ ਤੇ ਮੈਂ ਤੇ ਮਰ ਗਿਆ ਸੀਗਾ ਜੀ। ਮੈਂ ਤੇ ਮੇਰਾ ਬੇਟਾ ਪਹਿਲਾਂ ਵੀ ਛੋਟਾ ਮਰ ਗਿਆ ਸੀ, ਘਰ ਦੀ ਮੇਰੀ ਮਰ ਗਈ ਸੀ, ਬੇਟਾ ਮੇਰਾ ਇਹ ਵੀ ਉਹ ਹੀ ਖੋਲਿਆ ਜੀ। ਇਹ ਵਾਸਤੇ ਮੈਨੂੰ ਤੇ ਇਨਸਾਫ ਚਾਹੀਦਾ ਜੀ।
ਚਲੋ
ਚਲੋ ਭਾਜੀ,
लग रहा है कोई इंसाफ जो मिल पाएगा?
ਜੇ ਇਹਨਾਂ ਦੇ ਕਿਤੇ ਪ੍ਰਮਾਤਮਾ ਜੂਗ ਦੇਗਾ, ਜੇ ਗਵਰਨਮੈਂਟ ਨਾ ਦੇਗੀ ਤੇ ਇਹ ਚਾਹੀਦਾ ਪ੍ਰਸ਼ਾਸਨ ਨੂੰ ਸਖਤੀ ਕਰਨ, ਉਹਨਾਂ ਨਾਲ ਸਖਤੀ ਨਾਲ ਪੁੱਛਣ ਉਹਨਾਂ ਨੂੰ ਵੀ ਡਾਕਟਰਾਂ ਨੇ ਕਾ ਸਾਡਾ ਚਾਲ ਖੇਡੀ ਜਾਂ ਸਿਆਸਤ ਖੇਡੀ ਹੈ। ਉਹ ਇਲੈਕਸ਼ਨ ਵੀ ਡਿਕਲੇਅਰ ਕਰਤਾ, ਉਹਦਾ ਮਰਡਰ ਕੀਤਾ ਗਿਆ, ਹੋ ਸਕਦਾ ਸਿਆਸਤ ਵੀ ਇਹਦੇ ਵਿੱਚ ਹੋਵੇ, ਕਿਉਂਕਿ ਉਹਨੇ ਇਲੈਕਸ਼ਨ ਡਿਕਲੇਅਰ ਕੀਤੀ ਸੀ ਵੀ ਮੈਂ ਇਲੈਕਸ਼ਨ ਲੜਨੀ ਹੈ।
ਬਿਲਕੁਲ ਮਰਡਰ ਹੋਇਆ। ਹਾਂਜੀ ਹਾਂਜੀ
ਇਸ ਵਾਰ ਸਾਨੂੰ ਨਹੀਂ ਪਤਾ ਵੀ ਉਹ ਡਾਕਟਰ ਵਿਕ ਗਿਆ ਜਾਂ ਕੀ ਪਤਾ ਕੀ ਚੱਕਰ ਉਹਨੇ ਬਣਾਇਆ।
लग रहा है कि जो
तो ये कोई हमारे ਕਦੀ ਬਿਜਲੀ ਵਾਲੇ ਛਾਪੇ ਮਾਰਦੇ ਆ, ਕਦੀ ਇੱਕ ਡੀਐਸਪੀ ਗਗਨਜੀਤ ਘੁੰਮਣ ਹੈ, ਉਹ ਬਾਰ-ਬਾਰ ਮੇਰੇ ਬੱਚਿਆਂ ਨੂੰ ਪੁੱਛਦਾ ਉਹਦੇ ਬੱਚੇ ਕਿੰਨੇ ਆ, ਉਹ ਕਿੱਥੇ ਪੜ੍ਹਦੇ ਆ। ਉਹਦਾ ਕਾਰਨ ਸਾਨੂੰ ਇਹ ਨਹੀਂ ਪਤਾ ਕੀ ਵਜ੍ਹਾ, ਕੀ ਕਾਰਨ ਵੀ ਉਹ ਕਿਉਂ ਪੁੱਛਦਾ, ਕਿਹਨੇ ਉਹਨੇ ਸਾਡੇ ਮਗਰ ਕਿਹਨੇ ਲਾਇਆ ਉਹਨੂੰ।
ਰਵੀ ਭਾਈ, ਬਾਅਦ ਚੋਂ ਕਾਲ ਆ ਰਹੇ ਨੇ ਪੁਲਿਸ ਵੱਲੋਂ ਜਿਹੜੇ ਪੁੱਛ ਰਹੇ ਨੇ, ਇਨਕੁਆਇਰੀ ਕਰ ਰਹੇ ਨੇ, ਕਾਲ ਬਾਅਦ ਚੋਂ ਆ ਰਹੀ ਹੈ?
ਨਹੀਂ, ਇਹ ਕਾਲ ਦੀਆਂ ਪਹਿਲਾਂ ਦੀਆਂ ਗੱਲਾਂ ਹੀ ਹੈ।
ਹਫ਼ਤਾ ਪਹਿਲਾਂ ਦੀਆਂ ਗੱਲਾਂ ਨੇ ਜੀ।
It's total negligence ਹੈ, ਟੋਟਲ ਨੈਗਲੈਂਸੀ। ਔਰ ਇਹ ਬਹੁਤ ਕੁਝ ਅਸੀਂ ਮੈਂ ਉਹਨਾਂ ਨੂੰ ਆਲਰੇਡੀ ਸਬਮਿਟ ਕਰ ਚੁੱਕਾ ਹਾਂ। ਕੰਪਲੇਂਟ ਵੀ ਲਾਂਚ ਹੋ ਗਈ ਹੈ, ਡੀਸੀ ਨੂੰ ਵੀ ਸਭ ਪਤਾ ਆ। ਪਰ ਐਕਚੁਅਲੀ ਇਹ ਪ੍ਰਸ਼ਾਸਨ ਦਾ ਪਹਿਲੇ ਦਿਨ ਤੋਂ ਹੀ ਕੰਮ ਸੀਗਾ, ਇਹਦੀ ਬਰੀਕੀ ਨਾਲ ਜਾਂਚ ਹੁੰਦੀ, ਕਿਉਂਕਿ ਬਾਡੀ ਉਦੋਂ ਨੀਲੀ ਹੈ, ਕਿਉਂਕਿ ਤੁਸੀਂ ਬਾਪ ਦੀ ਹਾਲਤ ਦੇਖਦੇ ਹੋ ਕਿ ਉਹ ਬਿਲਕੁਲ ਇਸ ਹਾਲਤ 'ਚ ਨਹੀਂ ਹੈ ਔਰ ਅੱਜ ਵੀ ਨਹੀਂ। ਅੱਜ ਅਸੀਂ ਸਿਰਫ ਪੀਸਫੁਲ ਕੈਂਡਲ ਮਾਰਚ ਕੱਢਣ ਦੇ ਉਹਨਾਂ ਦੀ ਯਾਦ ਵਿੱਚ। I hope ਕਿ ਹੁਣ ਤੱਕ ਉਹਨਾਂ ਦੇ ਕੰਨ ਖੁੱਲ ਜਾਣੇ ਚਾਹੀਦੇ, ਜੇ ਨਹੀਂ ਖੁੱਲਦੇ ਤੇ ਅਸੀਂ ਬਹੁਤ ਲੰਮਾ ਦੌੜਾਂਗੇ।
ਬਾਈ ਜੀ, ਤੁਸੀਂ ਸੀਸੀਟੀਵੀ ਵੀਡੀਓਜ਼ ਵੀ ਹਸਪੀਟਲ ਚੋਂ ਕਢਵਾਣ ਗਏ ਸੀ, ਉਹਦੇ ਵਿੱਚੋਂ ਤੇ ਕੀ ਨਿਕਲਿਆ?
ਹਾਂਜੀ ਉਹਨਾਂ ਸਾਨੂੰ ਬਹੁਤ ਟਫ ਕੀਤਾ। ਅੱਜ ਉਹ ਸਬਮਿਟ ਕਰਵਾਤੀਆਂ, ਸੀਜ਼ ਕਰਵਾਤੀਆਂ ਆ, ਠੀਕ ਹੈ। ਔਰ ਵੀ ਸਾਡੇ ਕੋਲ ਬਹੁਤ ਸਾਰੇ ਸਬੂਤ ਨੇ ਜਿਹੜੇ ਉਸ ਤੋਂ ਬਾਅਦ ਸਾਨੂੰ ਭਾਜੀ ਦੇ ਫੋਨ ਵਿੱਚ ਮਿਲੇ ਆ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਬਿਲਕੁਲ ਉਹ ਮੈਡੀਕਲ ਨੈਗਲੀਜੈਂਸੀ ਸ਼ੋਅ ਕਰਨ ਦੀਆਂ ਹੈ।
ਹੂੰ।
जी।
ਔਰ ਸਾਡੇ ਸਾਰੇ
सर सर कोर्ट का रास्ता इख्तियार किया जाएगा अगर नहीं इंसाफ मिलता?
बिल्कुल किया जाएगा जी, लेकिन अभी हमको कैंडल मार्च करने दीजिए, क्योंकि हमारे साथ बहुत सपोर्ट है आप सबकी है और हम भी चाहते हैं कि आप ही हमारी सपोर्ट करें।
ਵੀਰ ਸਟਾਰ ਸਾਡੇ ਤੋਂ ਖੋਲਿਆ ਮੀਡੀਆ ਕਰਮੀ ਨੂੰ ਪਹਿਲਾਂ ਕੈਂਡਲ ਮਾਰਚ ਤੋਂ ਬਾਅਦ ਜਿੰਨੀ ਵੀ ਬਾਈਟ ਸਾਰੇ ਲਵਾਂਗੇ।